ਸਮਰਾਲਾ ਪੁਲਿਸ ਦੇ ਵੱਲੋਂ ਹੈਰੋਇਨ ਸਪਲਾਈ ਕਰਨ ਜਾ ਰਹੀਆਂ ਦੋ ਸਹੇਲੀਆਂ ਨੂੰ ਕਾਬੂ ਕਰਨ ਦੀ ਖਬਰ ਪ੍ਰਾਪਤ ਹੋਈ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਐਸ ਐਚ ਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਕਿ ਸਮਰਾਲਾ ਪੁਲਿਸ ਐਸ ਐਸ ਪੀ ਖੰਨਾ ਡਾਕਟਰ ਜੋਤੀ ਯਾਦਵ ਬਹਿਸ ਤੇ ਡੀ ਐਸ ਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਨਸ਼ਾ ਤਸਕਰਾ ਵਿਰੁੱਧ ਆਪਣੀ ਮੁਹਿੰਮ ਲਗਾਤਾਰ ਚਲਾ ਰਹੇ ਹਨ ਉਹਨਾਂ ਦੱਸਿਆ ਕਿ ਸਬ ਇੰਸਪੈਕਟਰ ਨਤੀਸ਼ ਚੌਧਰੀ ਪੁਲਿਸ ਪਾਰਟੀ ਦੇ ਨਾਲ ਜੋ ਕਿ ਚੌਂਕੀ ਦੇ ਸਾਹਮਣੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਕਰਦੇ ਪਏ ਸੀ ਕਿ ਇਸੇ ਦੌਰਾਨ ਦੋ ਲੜਕੀਆਂ ਲੁਧਿਆਣਾ ਵੱਲ ਨੂੰ ਜਾ ਰਹੀਆਂ ਸਨ ਇੱਕ ਬਸ ਤੋਂ ਹੇਠਾ ਉਤਰਦਿਆ ਤੇਜ਼ ਤੂਫਾਨ ਜੋ ਕਿ ਤੁਰਨ ਲੱਗ ਪਈਆਂ ਤੇ ਸ਼ੱਕ ਪੈਣ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ ਮਹਿਲਾ ਸਟਾਫ ਦੀ ਮਦਦ ਦੇ ਨਾਲ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕੋਲ 60 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਪੁਲਿਸ ਦੇ ਵੱਲੋਂ ਹੁਣ ਦੋਵਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ ਕੀ ਮਤਲਬ ਇੰਨਾ ਕੁ ਕਦਮ ਹਾਂਜੀ ਕੀਤੇ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਕਿ ਐਐਸਪੀ ਸਾਹਿਬ ਤੁਮਰਾੜਾ ਦੇ ਸੈਕਟਰ ਉਸ ਦੇ ਅਨੁਸਾਰ ਨੇ ਟੁਲਸੀਓਂ ਕੀ ਰੇਡ ਦੇ ਸਾਹਮਣੇ थाना ਤੁਮਰਾੜਾ ਦੇ ਇਨਾਕਾ ਬੰਦੀ ਕੀਤੀ ਸੀ ਜਦੋਂ ਅੰਨੈਕਾ ਵਰਤੀ ਇੱਕ ਵੀਰੀਅੰਟ ਆਉਣ ਜਾਣ ਵਾਲੀਆਂ ਟਿਕਾਣਾਂ ਦੀ ਚੈੱਕ ਇਨ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਜਿਲ੍ਹਾ ਰੋਪੜ ਵੱਲ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉੱਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਵੇਖੇ ਜਿਹੜੇ ਤੇਜ਼ ਤੇ ਜੱਦ ਚੱਲਣ ਲੱਗ ਪਏ ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਹੈ ਜਾਂ ਕੋਈ ਗਲਤ ਚੀਜ਼ ਹੈ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਐਸਆਈ ਨਦੀਸ਼ ਚੌਧਰੀ ਨੇ ਇਹਨਾਂ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਦੋਨੋਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਮੜਾ ਦੇ ਟੈਕ ਮੋਹੰਡਾ ਦੇ ਰਹਿਣ ਵਾਲੇ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣਾਗੇ ਸੀ ਤਾਂ ਉਹਨਾਂ ਦੇ ਤਲਾਸ਼ੀ ਲਈ ਦੋਨੋਂ ਕੋਲੋਂ 60 ਗ੍ਰਾਮ ਐਰੋਡ ਗ੍ਰਾਮ ਲਿਆ ਪੜਾਈ ਕੱਬੀ ਨਹੀਂ ਕੀਆ ਕਿ ਇਹਨਾਂ ਦਾ ਮੇ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਲੀ ਪੁੱਛੀ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹ ਕੇ ਕਮਰਾ ਲੈ ਕੇ ਮਹਾਰੀ ਰਹੇ ਜੀ। ਜੇ ਉੱਥੇ ਗਲਤੀ ਕੰਮ ਕਰਦੀਆਂ ਨੇ, ਧੰਦਾ ਕਰਦੀਆਂ ਨੇ ਖੇਰੋ। ਇਹ ਸਹੀ ਨਹੀਂ ਆ ਬਤਾ। ਜੀ ਸਹੀ ਨਹੀਂ ਇਹ ਦੂਸਰਾ ਆਪ ਵਿੱਚ ਹੀ ਨਾ ਮੀਲੀਮ ਲਾਪ ਇਹੀ ਆ ਜੀ ਇਧਰੋਂ ਕਰੋਚੋਰ ਸਾਈਡ ਵੱਲੋਂ ਖੇਰੋਂ ਨੂੰ ਲੈ ਕੇ ਆਉਣੀ ਤੇ ਚੰਡੀਗੜ੍ਹ ਵੱਲੋਂ ਕਿਤੇ ਵੇਚਣੀ ਆ। ਪਰ ਮੁਰਲੀ ਘਾ ਜਾਇਆ ਸਾਹਮਣੇ ਜਿਹੜੇ ਆਪਣੇ ਡੌਂਗ ਪੂਰੇ ਕਰ ਲਈਏ ਕੰਮ ਕਰਦੇ ਨੇ ਜੀ ਕੀ ਇਹਨਾਂ ਤਰ੍ਹਾਂ ਬਿਲਕੁਲ ਜੀ ਸ਼ੌਂਪ ਵੀ ਪੂਰੇ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹੈਰਨੋਡ ਸਿੰਧੀਆਂ ਨੇ ਕਿਹੜੀ ਸਾਲ ਆ ਰਹੀ ਹੈ ਜੀ ਮਾਮਲਾ ਦਿੱਤਾ ਹੈ ਅਗੇ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 ਕਟ 85 ਐਂਡੀ ਸੈਕਟਰ ਥਾਣਾ ਪਹਿਲ ਔਰ ਥੋੜੀ ਥਾਣਾ ਸਮਰਾਲਾ ਦਰਜ ਕਰਕੇ ਕੰਮ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਟ ਵੀ ਕੋਈ ਨਾ ਨਿਤੌਣ ਜਾਂ ਕੰਮ ਹੈ ਜੀ ਨੇ ਦੋਰੀਪੁਰੀਆ ਮੈਰਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ। ਕਲਾਪ ਹੋਇਆ। ਪਹਿਲਾ ਮਾਮਲਾ ਕਰਦੇ ਹਾਂ। ਅਜੇ ਮੋੜਲੀ ਪੁਚਕੇ ਚੱਲ ਰਹੀ ਆ। ਰਿਕਾਰਡ ਸਾਰੇ ਥਾਣਿਆਂ ਤੋਂ ਪਤਾ ਕਰਾਵਾਂਗੇ। ਇਹ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।